ਕਿਸੇ ਦੇਸ਼ ਤੋਂ ਸੰਗਤ ਆਈ, ਉਹਨਾਂ ਨੇ ਮਹਾਰਾਜ ਨੂੰ ਬੰਦਨਾ ਕੀਤੀ, ਭੇਟਾ ਅਰਪਣ ਕੀਤੀ, ਕਈ ਦਿਨ ਸਤਿਗੁਰਾਂ ਦੇ ਕੋਲ ਰਹੇ। ਫਿਰ ਬੇਨਤੀ ਕੀਤੀ, ਨਾਮ ਧਰੀਕ ਸਿੱਖ ਸਤਿਗੁਰ ਕੇ, ਕਰੋ ਬਿਨਾਸਨ ਸੰਸੇ ਉਰ ਕੇ। ਪਾਠ ਕਰੈ ਹਮ ਨਿਤ ਗੁਰਬਾਨੀ, ਅਰਥ ਪਰਮਾਰਥ ਰੀਤ ਨ ਜਾਣੀ। ਸਤਿਗੁਰੂ ਨੂੰ ਕਹਿਣ ਲੱਗੇ, ਮਹਾਰਾਜ ਅਸੀਂ ਨਾਮ ਧਾਰਨ ਕਰਨ ਵਾਲੇ ਸਤਿਗੁਰੂ ਜੀ ਦੇ ਸਿੱਖ ਹਾਂ, ਪਰ ਸਾਡੇ ਦਿਲ ਵਿੱਚ ਜਿਹੜੇ ਸ਼ੰਕੇ ਨੇ ਮਹਾਰਾਜ ਉਹਨਾਂ ਨੂੰ ਦੂਰ ਕਰੋ। ਅਸੀਂ ਨਿਤ ਗੁਰਬਾਣੀ ਦਾ ਪਾਠ ਕਰਦੇ ਹਾਂ, ਪਰ ਮਹਾਰਾਜ ਗੁਰਬਾਣੀ ਦੇ ਅਰਥਾਂ ਦੀ ਸਮਝ ਨਹੀਂ ਹੈ ਵੀ ਗੁਰਬਾਣੀ ਕੀ ਕਹਿੰਦੀ ਹੈ। ਜੋ ਮਾਰਗ ਗੁਰ ਸ਼ਬਦ ਬਤਾਇਵ, ਸੋ ਹਮ ਤੇ ਨਹਿ ਜਾਏ ਕਮਾਇਵ। ਕਿਉਂਕਿ ਮਹਾਰਾਜ ਅਸੀਂ ਪਾਠ ਜ਼ਰੂਰ ਕਰ ਰਹੇ ਹਾਂ, ਪਰ ਸਾਨੂੰ ਪਤਾ ਹੀ ਨਹੀਂ ਵੀ ਗੁਰਬਾਣੀ ਕਹਿੰਦੀ ਕੀ ਹੈ, ਤੇ ਇਸ ਲਈ ਸਾਡੇ ਤੋਂ ਕਮਾਇਆ ਨਹੀਂ ਜਾਂਦਾ। ਪਾਠ ਕਰਨ ਦਾ ਨੇਮ ਅਸੀਂ ਨਿਭਾਉਂਦੇ ਹਾਂ, ਸਦਾ ਬਾਣੀ ਪੜ੍ਹਦੇ ਹਾਂ, ਗਾਉਂਦੇ ਹਾਂ। ਕਿਆ ਹੋਵੈ ਗਤ ਅੰਤ ਹਮਾਰੀ, ਇਹ ਸੰਦੇਹ ਨਿਤ ਹਿਰਦੇ ਮਝਾਰੀ। ਕੀ ਮਹਾਰਾਜ ਸਾਡੀ ਗਤੀ ਹੋ ਜਾਵੇਗੀ? ਵੀ ਸਾਨੂੰ ਅਰਥਾਂ ਦਾ ਤਾਂ ਪਤਾ ਹੀ ਨਹੀਂ ਹੈ। ਐਸਾ ਉੱਤਰ ਪੁੱਛਣ ਦਾ ਬਹੁਤ ਮਨ ਵਿੱਚ ਖਿਆਲ ਸੀ ਸਤਿਗੁਰੂ, ਤਾਈਓ ਅਸੀਂ ਆ ਕੇ ਸਵਾਲ ਕੀਤਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਉਦੋਂ ਤੱਕ ਕੁਝ ਨਾ ਬੋਲੇ, ਚੁੱਪ ਰਹੇ। ਫਿਰ ਸਤਿਗੁਰੂ ਘੋੜੇ ਤੇ ਸਵਾਰ ਹੋ ਗਏ ਤੇ ਬਾਹਰ ਚਲੇ ਗਏ ਸੰਗਤ ਨਾਲ, ਉਹਨਾਂ ਸਿੱਖਾਂ ਨੂੰ ਵੀ ਨਾਲ ਲੈ ਲਿਆ। ਬਰਖਾ ਹੋਏ ਹਟੀ ਤਿਸ ਕਾਲਾ, ਸੂਰਜ ਨਿਕਸਿਓ ਦਿਓਤ ਬਸਾਲਾ। ਉਸ ਸਮੇਂ ਨਾ ਬਾਰਿਸ਼ ਹੋ ਕੇ ਹਟੀ ਸੀ, ਬੱਦਲਾਂ ਵਿੱਚੋਂ ਸੂਰਜ ਨਿਕਲਿਆ। ਜਦੋਂ ਵਰਖਾ ਤੋਂ ਬਾਅਦ ਸੂਰਜ ਨਿਕਲਦਾ ਬੜਾ ਤਿੱਖਾ। ਮੱਗ ਮੋਹ ਹੱਡੀ ਪ੍ਰਾਤਨ ਹੇਰੀ। ਰਸਤੇ ਵਿੱਚ ਨਾ ਇੱਕ ਪੁਰਾਣਾ ਟੁੱਟਾ ਹੋਇਆ ਮਿੱਟੀ ਦਾ ਕੁੱਜਾ ਪਿਆ ਸੀ, ਘੜਾ। ਉਹਦੀਆਂ ਠੀਕਰੀਆਂ ਬੜੀਆਂ ਚਮਕਦੀਆਂ ਪਈਆਂ ਨੇ। ਕ੍ਰਿਤ ਬਾਸਨ ਕੀ ਫੂਟੀ ਪਰੀ, ਘਿਓ ਵਾਲਾ ਭਾਂਡਾ ਟੁੱਟਾ ਪਿਆ ਸੀ। ਗੁਰੂ ਸਾਹਿਬ ਖੜੇ ਹੋ ਗਏ, ਠੀਕਰੀਆਂ ਮੰਗਵਾਈਆਂ ਕੋਲ, ਆਪਣੇ ਹੱਥ ਵਿੱਚ ਫੜ ਕੇ ਬਚਨ ਕੀਤਾ। ਕਹਿੰਦੇ ਤੁਸੀਂ ਇੱਕ ਪ੍ਰਸ਼ਨ ਕੀਤਾ ਸੀ ਬਾਣੀ ਦੇ ਬਾਰੇ ਵੀ ਅਸੀਂ ਬਾਣੀ ਦਾ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ ਨੇਮ ਨਾਲ, ਪਰ ਸਾਨੂੰ ਅਰਥਾਂ ਦਾ ਨਹੀਂ ਪਤਾ।
ਇਹ ਲਓ ਉੱਤਰ ਅਸੀਂ ਦੱਸਦੇ ਹਾਂ, ਸਾਰੇ ਸਾਰੇ ਸੁਣੋ। ਮਹਾਰਾਜ ਕਹਿੰਦੇ ਜਿਹੜਾ ਪਿਆਰ ਨਾਲ ਜੋ ਗੁਰ ਸ਼ਬਦ ਕਮਾਵੈ ਪਿਆਰੇ, ਜਿਹੜਾ ਪਿਆਰ ਨਾਲ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ, ਸਤਿਗੁਰੂ ਕਹਿੰਦੇ ਉਹ ਮਨੁੱਖ ਸੋ ਜਨ ਭੁਗਤ ਮੁਕਤ ਸੁਖ ਪਾਵੇ। ਮਹਾਰਾਜ ਕਹਿੰਦੇ ਉਹ ਮਨੁੱਖ ਭੁਗਤੀ ਤੇ ਮੁਕਤੀ ਨੂੰ ਪ੍ਰਾਪਤ ਕਰ ਲੈਂਦਾ ਹੈ। ਜਿਹੜਾ ਗੁਰਸਿੱਖ ਪ੍ਰੇਮ ਨਾਲ ਬਾਣੀ ਨੂੰ ਪੜ੍ਹਦਾ ਹੈ, ਬਾਣੀ ਦਾ ਜਾਪ ਕਰਦਾ ਹੈ। ਸਾਹਿਬ ਕਹਿੰਦੇ ਵੇਖੋ, ਪਾਤਸ਼ਾਹ ਜੀ ਨੇ ਫਿਰ ਸਮਝਾਇਆ। ਮਹਾਰਾਜ ਕਹਿੰਦੇ ਜਿਵੇਂ ਇਹ ਠੀਕਰੀਆਂ ਨੇ, ਇਹ ਚਮਕਦੀਆਂ ਕਿਉਂ ਨੇ? ਮਹਾਰਾਜ ਸਿੱਖ ਬੋਲਦੇ ਨੇ, ਪਾਤਸ਼ਾਹ ਇਹ ਉਸ ਘੜੇ ਦੀਆਂ, ਇਹ ਉਸ ਕੁੱਜੇ ਦੀਆਂ ਠੀਕਰੀਆਂ ਨੇ ਜਿੰਦੇ ਵਿੱਚ ਘਿਓ ਰੱਖਿਆ ਜਾਂਦਾ ਸੀ। ਮਹਾਰਾਜ ਕਹਿੰਦੇ ਅੱਜ ਤਾਂ ਘਿਓ ਨਹੀਂ ਰੱਖਿਆ ਇਹਦੇ 'ਚ, ਅੱਜ ਵੀ ਇਹ ਚਮਕਦੀਆਂ ਪਈਆਂ ਨੇ। ਮਹਾਰਾਜ ਘਿਓ ਰੱਖਦਿਆਂ ਰੱਖਦਿਆਂ ਘਿਓ ਇਹਦੇ ਵਿੱਚ ਰਚ ਗਿਆ। ਸਤਿਗੁਰੂ ਕਹਿੰਦੇ ਜਿਵੇਂ ਇਸ ਵਿੱਚ ਕਿਸੇ ਸਮੇਂ ਘਿਓ ਰੱਖਿਆ ਸੀ, ਪਰ ਘਿਓ ਜਦੋਂ ਰੱਖਿਆ ਸੀ ਤੇ ਉਦੋਂ ਇਹਨਾਂ ਠੀਕਰੀਆਂ ਨੇ ਘਿਓ ਪੀ ਲਿਆ, ਕੁਝ ਘਿਓ ਇਹਨਾਂ ਨੇ ਵੀ ਪੀਤਾ, ਇਹਨਾਂ ਵਿੱਚ ਥੰਧਿਆਈ ਸਦਾ ਲਈ ਪੱਕੀ ਹੋ ਗਈ। ਅੱਜ ਟੁੱਟ ਵੀ ਗਿਆ ਤਾਂ ਵੀ ਥੰਧਿਆਈ ਖਤਮ ਨਹੀਂ ਹੋਈ। ਮਹਾਰਾਜ ਕਹਿੰਦੇ ਜਿਹੜੇ ਸਿੱਖ ਪ੍ਰੇਮ ਨਾਲ ਬਾਣੀ ਪੜ੍ਹਦੇ ਨੇ, ਨਾਮ ਜਪਦੇ ਨੇ, ਉਹਨਾਂ ਦਾ ਅੰਦਰ ਇਦਾਂ ਥੰਦਾ ਹੋ ਜਾਂਦਾ ਹੈ, ਮਤਲਬ ਸ਼ਬਦ ਦੀ ਕਮਾਈ ਦੇ ਸਦਕਾ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ। ਗੁਰੂ ਪਿਆਰਿਓ, ਅਰਥਾਂ ਦਾ ਪਤਾ ਹੋਣਾ ਮਾੜੀ ਬਾਤ ਨਹੀਂ ਹੈ, ਪਰ ਬਾਣੀ ਦਾ ਇੱਕ ਬਚਨ ਹੋਰ ਹੈ। ਮਹਾਰਾਜ ਕਹਿੰਦੇ ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਇੱਥੇ ਤਾਂ ਨਾਮ ਦਾ ਅਭਿਆਸ ਹੈ ਨਾ ਜਿਹੜਾ, ਬਾਣੀ ਦਾ ਅਭਿਆਸ ਹੈ ਜਿਹੜਾ, ਅਨੁਭਵੀ ਗਿਆਨ ਹੋ ਜਾਂਦਾ ਆ ਬਾਣੀ ਦਾ ਅਭਿਆਸ ਕਰਨ ਵਾਲਿਆਂ ਨੂੰ। ਬਾਣੀ ਆਪਣੇ ਆਪ ਹੀ ਅੰਦਰੋਂ ਗਿਆਨ ਦੇਣਾ ਸ਼ੁਰੂ ਕਰ ਦਿੰਦੀ ਹੈ। ਸ਼ਬਦ ਹੈ ਜਿਹੜਾ, ਬਾਹਰੋਂ ਅਰਥ ਪੜਨ ਦੀ ਲੋੜ ਨਹੀਂ ਪੈਂਦੀ। ਬ੍ਰਹਮ ਗਿਆਨੀਆਂ ਨੇ ਕਿਹੜੇ ਅਰਥ ਪੜ੍ਹੇ ਨੇ? ਉਹਨਾਂ ਨੇ ਸ਼ਬਦ ਕਮਾਇਆ ਹੁੰਦਾ ਆ। ਸ਼ਬਦ ਕਮਾ ਕਮਾ ਕੇ ਹੀ ਅੰਦਰੋਂ ਹੀ ਉਹਨਾਂ ਨੂੰ ਗਿਆਨ ਮਿਲਦਾ ਆ ਗੁਰੂ ਪਿਆਰਿਓ। ਤੇ ਜਿਹੜੇ ਅਰਥ ਉਹ ਕਰ ਦਿੰਦੇ ਨੇ ਨਾ, ਉਹ ਆਮ ਟੀਕਾਕਾਰ ਅਰਥ ਨਹੀਂ ਕਰ ਸਕਦੇ।
ਜਿਹੜਾ ਸ਼ਬਦ ਨੂੰ ਕਮਾਉਣ ਵਾਲਾ ਅਰਥ ਕਰ ਦਿੰਦਾ ਆ ਗੁਰਬਾਣੀ ਦਾ, ਉਹ ਆਮ ਟੀਕਾਕਾਰ ਅਰਥ ਉਹਦਾ ਨਹੀਂ ਕਰ ਸਕਦਾ, ਕਿਉਂਕਿ ਉਸ ਆਮ ਟੀਕਾਕਾਰ ਦਾ ਉਹ ਲੈਵਲ ਨਹੀਂ ਹੁੰਦਾ। ਦਾਸ ਬੜੀ ਵਾਰੀ ਕਥਾ ਦੌਰਾਨ ਬੇਨਤੀ ਕਰਦਾ, ਕਿਤਾਬ ਕੌਣ ਲਿਖਦਾ ਆ? ਇੱਕ ਲੇਖਕ। ਲੇਖਕ ਨੇ ਕਿਤਾਬ 'ਚ ਉਹ ਲਿਖਣਾ ਆ ਜੋ ਕੁਝ ਲੇਖਕ ਦੇ ਕੋਲੇ ਆਪਣੇ ਕੋਲੇ ਆ, ਉਹ ਉਦੋਂ ਵੱਧ ਕੇ ਨਹੀਂ ਲਿਖ ਸਕਦਾ। ਜਿੰਨੀ ਕੁ ਉਹਦੀ ਸੁਰਤ ਦੀ ਉਡਾਰੀ ਹੈ, ਉਹ ਓਨਾ ਕੁ ਲਿਖ ਸਕਦਾ ਹੈ। ਇਸੇ ਤਰ੍ਹਾਂ ਹੀ ਬ੍ਰਹਮ ਗਿਆਨੀ ਦੀ ਉਡਾਰੀ ਬਹੁਤ ਉੱਚੀ ਹੁੰਦੀ ਹੈ, ਉਹਨੇ ਉਦਾਂ ਦਾ ਅਰਥ ਕਰਨਾ ਆ। ਇੱਕ ਆਮ ਵਿਦਵਾਨ ਨੇ ਉਦਾਂ ਦਾ ਅਰਥ ਕਰਨਾ ਹੈ ਜਿੰਨੀ ਕੁ ਉਹਦੀ ਉਡਾਰੀ ਹੈ। ਇਸ ਲਈ ਜੋ ਪ੍ਰਾਣੀ ਗੋਬਿੰਦ ਧਿਆਵੈ, ਮਹਾਰਾਜ ਕਹਿੰਦੇ, ਪਰ ਦਾਸ ਇਹ ਵੀ ਗੱਲ ਦਾਅਵੇ ਨਾਲ ਕਹਿੰਦਾ ਵੀ ਜਿੰਨਾ ਚਿਰ ਸਿੱਖ ਸ਼ਬਦ ਦਾ ਅਭਿਆਸ ਨਹੀਂ ਨਾ ਕਰਦਾ, ਅਰਥਾਂ ਦੀ ਜਾਣਕਾਰੀ ਹੋਵੇ ਵੀ ਤਾਂ ਵੀ ਉਹ ਅਰਥਾਂ ਮੁਤਾਬਕ ਨਹੀਂ ਤੁਰ ਸਕਦਾ, ਜਿੰਨਾ ਚਿਰ ਸ਼ਬਦ ਦਾ ਅਭਿਆਸ ਨਹੀਂ ਕਰੇਗਾ। ਸ਼ਬਦ ਦੇ ਅਭਿਆਸ ਨੇ ਹੀ ਤਾਕਤ ਦੇਣੀ ਹੈ। ਗੁਰਬਾਣੀ ਜੋ ਕਹਿੰਦੀ ਹੈ ਉਹਦੇ ਮੁਤਾਬਕ ਚੱਲਣ ਦੀ ਤਾਕਤ ਵੀ ਸ਼ਬਦ ਨੇ ਦੇਣੀ ਹੈ। ਸ਼ਬਦ ਤੋਂ ਬਿਨਾ ਬੰਦਾ ਇੰਦਰੀਆਂ ਤੇ ਸੰਜਮ ਨਹੀਂ ਰੱਖ ਸਕਦਾ। ਸ਼ਬਦ ਦੇ ਅਭਿਆਸ ਤੋਂ ਬਿਨਾ, ਸ਼ਬਦ ਦੀ ਕਮਾਈ ਤੋਂ ਬਿਨਾ ਬੰਦਾ ਇਹਨਾਂ ਇੰਦਰੀਆਂ ਤੇ ਕਾਬੂ ਨਹੀਂ ਪਾ ਸਕਦਾ, ਵਿਕਾਰਾਂ ਤੇ ਕਾਬੂ ਨਹੀਂ ਪਾ ਸਕਦਾ। ਇਹ ਸ਼ਬਦ ਨੇ ਅੰਦਰੋਂ ਤਾਕਤ ਦੇਣੀ ਹੈ। ਇਸ ਲਈ ਮਹਾਰਾਜ ਨੇ ਸਮਝਾਇਆ ਕਿ ਭਾਈ ਜਿਵੇਂ ਥੰਧਿਆਈ ਇਹਦੇ ਵਿੱਚ, ਇਸੇ ਤਰ੍ਹਾਂ ਹੀ ਨਾਮ ਜਪਣ ਵਾਲੇ ਨੇ, ਜਿਹੜੇ ਅਭਿਆਸ ਕਰਨ ਵਾਲੇ ਨੇ, ਗੁਰੂ ਦੇ ਸ਼ਬਦ ਨੂੰ ਪ੍ਰੇਮ ਨਾਲ ਗਾਉਣ ਵਾਲੇ ਨੇ, ਉਹਨਾਂ ਦਾ ਅੰਦਰ ਨਿਰਮਲ ਸ਼ੁੱਧ ਹੋ ਜਾਂਦਾ ਹੈ, ਉਹਨਾਂ ਦਾ ਅੰਦਰ ਕੋਮਲ ਹੋ ਜਾਂਦਾ ਹੈ, ਉਸ ਅੰਦਰ ਤੇ ਵਿਕਾਰਾਂ ਦਾ ਅਸਰ ਨਹੀਂ ਹੁੰਦਾ, ਉਹਦੇ ਜੀਵਨ, ਉਹਦੇ ਸਰੀਰ ਦੇ ਇੰਦਰੇ ਕੰਟਰੋਲ ਹੋ ਜਾਂਦੇ ਨੇ, ਸੰਜਮ ਵਿੱਚ ਹੋ ਜਾਂਦੇ ਨੇ। ਇੱਥੋਂ ਤੱਕ ਦੀ ਬੇਨਤੀ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਮਹਾਰਾਜ ਦਾ, ਆਪ ਸੰਗਤ ਦਾ। ਆਓ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ ਜੀ। ਜਿਮ ਠਿਕਰੀ ਬਹੁ ਬਰਖ ਬਤਾਈ, ਲਗੇ ਤੇਜ ਨਿਕਸੀ ਚਿਕਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।